ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜੀ ਸੂਈ ਵੀ ਬਾਈ, ਇੱਕ ਗੱਭਣ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਭਰਾ, ਕੰਮ ਕਾਰ ਬਹੁਤ ਵਧੀਆ ਵੀਰੇ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਰਿਸਪੌਂਸ ਤਾਂ ਬਾਈ ਐਵੇਂ ਕਰਕੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਮਾਲ ਤਾਂ ਤੈਨੂੰ ਪਤਾ ਉਹੀ ਵਿਕ ਜਾਂਦਾ। ਹੁਣ ਅੱਜ ਪੰਜ ਗਾਈਆਂ ਦੀ ਵੀਡੀਓ ਬਣਾਉਣੀ ਸੀ, ਆ ਦੋ ਤੇਰੇ ਸਾਹਮਣੇ ਵੇਚ ਗਏ ਯਾਰ ਬਾਈ, ਠੀਕ ਹੈ ਨਾ।
ਹੂੰ ਹੂੰ
ਇਹ ਵੀ ਹੁਣ ਮਤਲਬ ਆ ਗਿਆ, ਤੇਰਾ ਵੀ ਮਾਂ ਰੱਖਣਾ, ਗਾਈਆਂ ਵੀ ਦੋ ਹੀ ਰਹਿੰਗਾ, ਕੋਈ ਪ੍ਰੋਬਲਮ ਨਹੀਂ ਗੀ। ਤਿੰਨ ਗਾਈਆਂ ਵੇਚਤੀਆਂ ਸੀ ਪਹਿਲਾਂ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਵੀਰੇ ਦੀਪਾ ਪੰਡਤ ਕਹਿੰਦੇ ਆ।
ਹੂੰ
ਪਿੰਡ ਬਾਈ ਸੈਦੋਕੇ ਗਿਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਈ?
ਨੇੜੇ ਵੀਰੇ ਮੈਨੂੰ ਰਹਿ ਗਿਆ ਮਧੇਰ ਰਹਿ ਗਿਆ, ਠੀਕ ਹੈ।
ਹੂੰ
ਇੱਧਰ ਭਾਗੀ ਰਹਿ ਗਏ, ਭਾਗੀ ਵਾਲੀ ਸੜਕ ਤੇ ਆਪਣਾ ਘਰ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੌਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ, ਕਿਹੜਾ ਸੂਆ ਸੂਈ ਹੈ?
ਵੀਰੇ ਦੂਜਾ ਸੂਆ ਸੂਈ ਆ, ਰਾਤੀ ਬਾਰਾਂ ਕੁ ਵਜੇ ਵੀਰੇ ਸੂਈ ਸੀ, ਬੱਚੇ ਨੂੰ ਇਹਨੇ ਜਨਮ ਦਿੱਤਾ।
ਹੂੰ ਠੀਕ ਆ, ਠੀਕ ਆ।
ਤੇ ਆਹ ਬੱਠਲ ਵਿੱਚ ਦੋ ਗਾਈਆਂ ਨੀਚੇ ਡਾਕਟਰ, ਇੱਕ ਪਹਿਲਾਂ ਵੇਚੀ ਜਿਹੜੀ ਉਹਦੀ ਆ ਤੇ ਇੱਕ ਇਹਦੀ।
ਹੂੰ ਠੀਕ ਆ।
ਓਕੇ ਰਿਪੋਰਟ ਹੋਊਗੀ, ਠੰਡੀ ਸੀਲ ਸਲੱਗ।
ਹੂੰ
ਮੰਨ ਕੇ ਚੱਲ ਵੀ ਤੜਕੇ ਬੱਚਾ ਲਾ ਕੇ ਬਾਈ ਤਿੰਨ ਕਿਲੋ ਬੋਲਾ ਚੋਇਆ।
ਠੀਕ ਆ,
ਚੋਣ ਚਵਾ ਇੱਕ ਨੰਬਰ ਹੋਊਗੀ, ਸਾਡੇ ਵੱਲੋਂ ਓਕੇ, ਅਗਲਾ ਉਹਦੀ ਵੇਖ ਕੇ ਲੈ ਕੇ ਜਾਵੇ।
ਠੀਕ ਆ ਬਾਈ। ਚੋਣ ਬੜਾ ਚੰਗਾ ਹਨਾ, ਚਵਾਈ ਬਹੁਤ ਚੰਗੀ ਆ, ਲੈ ਧਾਰਾਂ ਮਾਰ ਕੇ ਦਿਖਾਣੇ, ਕਿਆ ਬਾਤ ਆ।
ਚੋਣ ਤਾਂ ਬਾਈ ਯਾਰ ਮੈਂ
ਚਵਾਈ ਯਾਰ ਬਹੁਤ ਚੰਗੀ ਹੈ ਨਾ, ਬੌਲਾ ਹੀ ਆ ਹਜੇ ਬਾਈ।
ਉਹ ਤਾਂ ਵੀਰੇ ਬੋਲਾ ਆਈ ਨਾ। ਹਾਂ ਮੈਂ ਕਹਣਾ ਯਾਰ ਠੰਡੀ ਸੀਲ ਚੋਣ, ਹਾਂ ਹਾਂ ਸਾਹ ਬਹੁਤ ਆਇਆ ਤਾਂ ਬੈਠ ਬਾਈ ਵੇਖ ਲਾ, ਇੰਨੀ ਇੰਨੀ ਢਾਈ ਦਾ ਉਹ ਤਾਂ ਬੈਠ ਨੂੰ ਤਾਂ।
ਚਵਾਈ ਚੂਣ ਚੰਗੀ ਬਹੁਤ ਆ, ਠੰਡੀ ਠੰਡੀ ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ ਗਰਮ ਵਾਲੀ। ਹੂੰ ਢਿੱਲਾਂ ਬਹੁਤ ਪਈਆਂ ਯਾਰ, ਸਾਰੀਆਂ ਬਲ ਢਿੱਲਾਂ ਕੱਢ ਕੇ ਸ਼ਾਮ ਨੂੰ ਕਰਮ ਵਾਲੀ ਨੇ ਆਰਡਰ ਆ ਜਿਹੜਾ ਪੂਰਾ ਕਮਾਲ ਦਾ ਤਿਆਰ ਕਰਨਾ।
ਹਾਂ ਬਾਕੀ
ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਫੇਸ ਬੜਾ ਪਿਆਰਾ ਹਨਾ।
ਫੇਸ ਫੂਸ ਵੀ ਬੱਚੀ ਦਾ ਬਹੁਤ ਪਿਆਰਾ ਜੀ। ਥੋੜਾ ਜਿਹਾ ਬਾਈ ਯਾਰ ਨਾ ਪਹਿਲਾਂ ਵੀਡੀਓ ਪਾਉਂਦੇ ਸੀ, ਵੱਡੀਆਂ ਗਾਈਆਂ ਵੀ ਆਉਂਦੀਆਂ ਰਹਿੰਦੀਆਂ, ਠੀਕ ਆ।
ਹੂੰ
ਥੋੜਾ ਜਿਹਾ ਨਾ ਟ੍ਰੈਂਡ ਹੀ ਹੁਣ ਇਹ ਚੀਜ਼ ਦਾ ਚੱਲ ਪਿਆ, ਮੰਗ ਬਾਹਲੀ ਹੈਗੀ ਤਾਂ ਕਰਕੇ ਮਾਲ ਵੱਧ ਇਹ ਲੈਣ ਦੀ ਕੋਸ਼ਿਸ਼ ਕਰੀ ਦੀ।
ਅੱਛਾ। ਹੂੰ ਸਹੀ ਗੱਲ ਆ।
ਇੱਕ ਮਿਲਦੀ ਘੱਟ ਆ ਵੀਰੇ ਯਾਰ, ਪਿਓਰ ਪੰਜਾਬ ਵਾਲੀ ਆ ਵੀਰੇ, ਦੂਜਾ ਸੂਆ ਸਾਡੇ ਵੱਲੋਂ ਓਕੇ ਰਿਪੋਰਟਾਂ, ਅਗਲਾ ਆਪਦੇ ਕਹਿ ਕੇ ਲੈ ਕੇ ਜਾਵੇ, ਨਾ ਲਾਂਭਾ ਦੇਣਾ ਨਾ ਲੈਣਾ ਬਾਈ।
ਹੂੰ ਹੂੰ ਠੀਕ ਆ। ਹੂੰ
ਅੱਗੇ ਤੂੰ ਯਕੀਨ ਮੰਨੀ ਮੈਂ ਇੰਨਾ ਜਿਹਾ ਟਾਈਮ ਵੀਡੀਓ ਬਣਾਉਂਦੇ ਨੂੰ ਨਹੀਂ ਹੋਇਆ ਨਾ ਜਿੰਨੇ ਚਿਰ ਚ ਮੈਂ ਗਾਈਆਂ ਵੇਚਦੀਆਂ।
ਹੂੰ ਸਹੀ ਗੱਲ ਆ ਬਾਈ।
ਠੰਡੀ ਸੀਲ ਸਲੱਗ ਚੋਣ ਚਵਾ ਇੱਕ ਨੰਬਰ ਹੋਊ ਵੀਰੇ ਯਾਰ, ਜਿਵੇਂ ਮਰਜ਼ੀ ਬਹਿ ਜਾ ਵੀਰੇ ਯਾਰ, ਕੋਈ ਚੱਕਰ ਹੀ ਨਹੀਂ।
ਹੂੰ ਜਿਵੇਂ ਮਰਜ਼ੀ ਬੈਠਾ ਰਹਿਣਾ। ਲੈ ਬਾਈ ਕਹਿੰਦੀ ਕੁਛ ਨੀ, ਧਾਰਾਂ ਮਾਰੀ ਵਿਹੜੇ ਦੇ ਵਿਚਾਲੇ ਖੜੀ ਆ, ਲੈ ਮੌਜ ਨਾਲ ਬਾਈ ਧਾਰਾਂ ਮਾਰੀ ਜਾਂਦਾ, ਕਹਿੰਦੀ ਕਰਮ ਵਾਲੀ ਕੁਛ ਨੀ ਹੈ ਨਾ ਬਾਈ।
ਲੈ ਬਾਹਲਾ ਚੰਗਾ ਚੋਣ ਆ ਵੀਰੇ, ਬਾਹਲਾ ਚੰਗਾ ਚੋਣ ਆ, ਕਹਿੰਦੇ ਹੀ ਕੁਛ ਨਹੀਂ ਬਾਈ।
ਕਿਆ ਬਾਤ ਆ, ਚੋਣ ਬੜਾ ਚੰਗਾ ਨਾ ਦੀਪੇ।
ਬਾਈ ਥੋੜਾ ਇੱਕ ਠੰਡਾ ਪਸ਼ੂ ਲੈਣ ਦੀ ਕੋਸ਼ਿਸ਼ ਕਰੀਦੀ ਆ, ਠੰਡਾ ਪਸ਼ੂ ਹੀ ਵੱਧ ਵਿਕਦਾ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ ਆ ਬਾਈ। ਹੂੰ ਹੂੰ
ਚੋਣ ਚਵਾ ਇੱਕ ਨੰਬਰ ਆਗਾ, ਜਾਨ ਪ੍ਰਾਣ ਓਕੇ ਰਿਪੋਰਟ, ਖਾਣਾ ਪੀਣਾ ਬਹੁਤ ਚੰਗਾ ਬੱਚੀ ਦਾ।
ਓਕੇ ਬਾਈ।
ਹਾਂ ਬਾਕੀ ਘੋੜੀ ਵਰਗੀ ਜੇ ਮਰਜ਼ੀ ਤੁਰੀ ਫਿਰ।
ਅਹ ਕਿੰਨਾ ਕੁ ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ?
ਦੁੱਧ ਵੀਰੇ ਡਾਕਟਰ ਨੇ ਪਲੂਨ ਨੇ ਦਿੱਤਾ ਪੰਦਰਾਂ ਤੋਂ ਸੋਲਾਂ ਕਿਲੋ।
ਹੂੰ
ਵੇਖੋ ਅੱਡੋ ਅੱਡ ਸਾਂਭ ਹੁੰਦੀ ਆ, ਠੀਕ ਹੈ ਨਾ ਗੱਲ ਬਾਈ।
ਸਹੀ ਗੱਲ ਆ ਬਾਈ, ਹਾਂ ਜ਼ਰੂਰੀ ਆ, ਸੇਵਾ ਦਾ ਹੀ ਹੁੰਦਾ ਬਾਈ।
ਬਾਬਾ ਕੀ ਦੁੱਧ ਦਾ ਵੀਰੇ ਸੇਵਾ ਦਾ ਹੀ ਹੁੰਦਾ, ਆਪਣੀ ਤਾਂ ਲਈ ਵੀ ਆਪਣੀ ਕੋਈ ਘਰ ਜੰਮਣੀ ਹੈ ਨਾ।
ਹੂੰ
ਹੁਣ ਜੇ ਮੈਂ ਵੀਹ ਬਾਈ ਕਿਲੋ ਕਹਿੰਦਾ ਮੇਰੇ ਲਈ ਵੀ ਧੱਕਾ ਯਾਰ ਹਨਾ, ਇੰਨੇ ਗਲੀ ਤਾਂ ਹੈ ਵੀ ਨਹੀਂ ਗੀ। ਆਪਾਂ ਕਿਹੜਾ ਧੱਕਾ ਨਹੀਂ ਕਰਨਾ, ਠੋਕ ਕੇ ਵੇਚਣੀ ਆ, ਠੋਕ ਕੇ ਅਗਲਾ ਵੀ ਲਵੇ ਬਾਈ, ਅਗਲੇ ਨੇ ਮਸਾਂ ਹੀ ਪੈਸੇ ਲਾਉਣੇ ਹੁੰਦੇ ਇਕੱਠੇ ਕੁੱਠੇ ਕਰਕੇ, ਠੀਕ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਦੁੱਧ ਬਾਈ ਯਾਰ ਮੇਰੇ ਹਿਸਾਬ ਨਾਲ ਪੰਦਰਾਂ ਕਿਲੋ ਤੋਂ ਟੁੱਟਦੀ ਨਹੀਂ, ਸੋਲਾਂ ਪੰਦਰਾਂ ਸੋਲਾਂ ਦੇ ਦੂ, ਵੀਹ ਬਾਈ ਵਾਲੀ ਦੀ ਕੰਪੈਸਿਟੀ ਹੈ ਨਹੀਂ ਵੀਰੇ, ਕਿਉਂਕਿ ਜਿੱਡਾ ਧਾਨ ਆ ਉੱਡੀ ਕੁ ਚੀਜ਼ ਆ।
ਹੂੰ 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 ਹੂੰ
ਐਵੇਂ ਮੈਂ ਉਹ ਲੋਕਾਂ ਦਾ ਤਾਂ ਕੰਮ ਨਹੀਂ, ਵੀਹ ਪੱਚੀ ਦੇ ਉਹ ਕੰਮ ਸਾਡੇ ਕੋਲ ਹੈ ਨਹੀਂ ਵੀਰੇ, ਠੀਕ ਆ ਨਾ।
ਹੂੰ
ਜਿੰਨੇ ਕੁ ਰੁਪਈਏ ਦੀ ਚੀਜ਼ ਆ ਉਹਨਾਂ ਕੀ ਇਹਦਾ ਭਾਅ ਮੁੱਲ ਆ, ਸਾਫ ਸੁਥਰੀ।
ਆਰਡਰ ਬੜਾ ਕਮਾਲ ਆ ਨਾ।
ਮੈਂ ਕਹਿੰਦਾ ਯਾਰ ਬਾਈ ਬਾਈ ਲੋਕ ਤਾਂ ਮਗਰ ਦੀ ਮੈਂ ਕਿਹਾ ਬਾਈ ਚਾਰ ਮਰਜ਼ੀ
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਮਗਰ ਦੀ ਵਹਿਆ ਬਾਈ ਕਹਿੰਦਾ ਜਿੱਧਰ ਦੀ ਮਰਜ਼ੀ ਚੋਈ ਚੱਲ, ਕਹਿੰਦੀ ਕਰਮ ਵਾਲੀ ਕੋ।
ਚਵਾਈ ਤਾਂ ਡਾਕਟਰ ਇਹਦੀ ਬੰਨ ਹੈ ਵੀਰੇ, ਹਜੇ ਹਜੇ ਤਾਂ ਆਪਾਂ ਬੱਚਾ ਵੀ ਨਹੀਂ ਲਾਇਆਗਾ, ਚੋਣ ਚਵਾ ਤਾਂ ਵੀਰੇ ਬੰਨ ਹੈ ਯਾਰ, ਠੰਡੀ ਸੀ।
ਹੂੰ ਬੱਚਾ ਵੀ ਨਹੀਂ ਲਾਇਆ। ਹੂੰ ਸਹੀ ਗੱਲ ਆ। ਮੁੱਲ ਕੀ ਆ ਫਿਰ ਇਹਦਾ?
ਮੁੱਲ ਡਾਕਟਰ ਯਾਰ ਮੁੱਲ ਕਰਾਉਣ ਨੂੰ ਸੱਤਰ ਪਝੱਤਰ ਜਿਹੜਾ ਮਰਜ਼ੀ ਕਰਾ ਲਾ ਵੀਰੇ ਯਾਰ, ਠੀਕ ਹੈ ਨਾ ਗੱਲ।
ਹੂੰ ਹੂੰ
ਬਸ ਲੈਣ ਦੇਣ ਵਾਲਾ ਹੀ ਮੁੱਲ ਹੋਣਾ ਯਾਰ, ਚੌਂਹਠ ਹਜ਼ਾਰ ਦੀ ਵੱਛੀ ਦੇਣੀ ਆ ਬਾਈ।
ਹੂੰ ਠੀਕ ਆ।
ਜੇ ਹੁਣ ਕੱਲ ਨੂੰ ਮੈਨੂੰ ਆ ਕੇ ਬੰਦਾ ਇੱਥੇ ਕਹੀ ਆ ਕੇ ਬਾਈ ਕਹਿੰਦਾ ਬਾਈ ਮੁੱਲ ਦੱਸ, ਮੁੱਲ ਕਰਾਉਣ ਨੂੰ ਵੀਰੇ ਸੱਤਰ ਬਹੱਤਰ ਕਰਾ ਲਾ, ਠੀਕ ਆ।
ਹੂੰ ਹੂੰ
ਇਹ ਵੀ ਬਸ ਪੈਂਹਠ ਦੀ ਨਹੀਂ, ਬਸ ਚੌਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਹਜ਼ਾਰ ਛੋੜ ਕਰ ਦਾਂਗੇ।
ਬਹੁਤ ਠੀਕ ਆ ਬਾਈ।
ਪੰਜਾਹ ਪਚਵੰਜਾ ਵਾਲਾ ਆਪਾਂ ਨੂੰ ਫੋਨ ਲਾਵੇ ਨਾ ਲਾਵੇ, ਨਾਲੇ ਅਗਲੇ ਦਾ ਬਾਈ ਦਿਮਾਗ ਖਰਾਬ ਹੋਣਾ ਸਾਡਾ, ਨਾ ਟਾਈਮ ਸਾਡੇ ਕੋਲੇ ਨਾ ਹੀ ਅਗਲੇ ਕੋਲੇ।
ਹੂੰ ਠੀਕ ਆ ਬਾਈ।
ਹਾਂਜੀ
ਅੱਗੇ ਵੀਰੇ ਦੋ ਨੰਬਰ ਕਿਹੜਾ ਸੂਆ?
ਵੀਰੇ ਦੂਜਾ ਸੂਆ ਐਰ ਸ਼ਹਿਰ ਬਰੀਡ ਆ, ਠੀਕ ਆ।
ਹੂੰ ਹੂੰ
ਫੇਸ ਕੁਆਲਿਟੀ, ਕਲਰ, ਠੰਡੀ ਸੀਲ ਸਲੱਗ ਤੇ ਲੇਵੇ ਵਾਲੀਆਂ ਬਾਈ ਪੰਡਾਂ ਲਾ ਦੇਣੀਆਂ ਬੈਠ ਨੇ, ਠੀਕ ਆ।
ਹੂੰ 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 ਸਹੀ ਗੱਲ ਆ। ਢਿੱਲ ਬਹੁਤ ਪਈ ਆ ਨਾ।
ਮੈਂ ਕਹਣਾ ਬਾਈ ਅਜੇ ਤੂੰ ਚੀਪਾ ਵੀ ਗੂੰਦ ਹੀ ਮਾਰਦੀ ਹੈ ਯਾਰ,
ਹੂੰ ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਜਮਾ ਗੂੰਦ ਆ ਨਾ।
ਲੈ ਇਹਦਾ ਬਾਈ ਜਮਾ ਗੂੰਦ ਆ ਵੀਰੇ।
ਹੂੰ
ਪੰਦਰਾਂ ਤਰੀਕ ਦੀਆਂ ਡੇਟਾਂ ਬਾਈ ਇਹਦੀਆਂ, ਠੀਕ ਆ ਨਾ ਗੱਲ।
ਹੂੰ ਹੂੰ
ਵੇਖੋ ਇੱਕ ਦੋ ਦਿਨ ਵੱਧ ਘੱਟ ਲੈ ਜੇ ਕਹਿ ਨਹੀਂ ਸਕਦੇ, ਪਰ ਆਪਾਂ ਨੂੰ ਪੰਦਰਾਂ ਤਰੀਕ ਦੱਸੀ ਗਈ ਆ ਬੈਠ ਦੀ।
ਹੂੰ
ਇਹਦੀ ਫੇਸ ਕੁਆਲਿਟੀ ਵੱਛੀ ਦੀ ਬਹੁਤ ਪਿਆਰੀ ਆ।
ਹੂੰ ਬੜੀ ਪਿਆਰੀ ਆ ਹਨਾ।
ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਠੀਕ ਆ।
ਵੇਖੋ ਪਲੂਣ ਦੁੱਧ ਦਿੱਤਾ ਚੌਦਾਂ ਪੰਦਰਾਂ ਕਿਲੋ, ਇੰਨਾ ਕੁ ਦੁੱਧ ਬੜੇ ਆਰਾਮ ਨਾਲ ਬੈਠ ਪਾ ਦੂਗੀ, ਠੀਕ ਆ।
ਹੂੰ ਹੂੰ
ਖਾਣ ਪੀਣ ਚੋਣ ਚਵਾ ਇੱਕ ਨੰਬਰ ਹੋਊਗਾ, ਠੰਡੀ ਸੀਲਸ ਲੱਗਦਾ ਜਾਂ ਲੇਖੀ ਮੁੱਕੇ ਪਿਆ।
ਠੀਕ ਆ।
ਕੋਈ ਗਰਮ ਪਸ਼ੂ ਵੀਰੇ ਅਸੀਂ ਲੈਂਦੇ ਹੀ ਨਹੀਂ।
ਹੂੰ ਠੀਕ ਆ ਬਾਈ।
ਹਾਂ ਪਹਿਲੀ ਗੱਲ ਤਾਂ ਡਾਕਟਰ ਤੂੰ ਵੀ ਵੀਡੀਓ ਬਣਾਉਣਾ, ਇਹ ਕਲਰ ਹੀ ਨਹੀਂ ਮਿਲਦਾ ਵੀਰੇ।
ਕਲਰ ਹੀ ਨਹੀਂ ਮਿਲਦਾ, ਸਹੀ ਗੱਲ ਆ, ਬਹੁਤ ਘੱਟ ਕਲਰ ਮਿਲਦਾ।
ਹਾਂ ਕਲਰ ਦੀ ਡਿਮਾਂਡ ਬਹੁਤ ਹੈਗੀ।
ਕਿਉਂ ਐਰਸ਼ਾਇਰ ਨਾਲ ਅਟੈਚ ਆ ਨਾ, ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਜਾਗਾ।
ਹਾਂ ਬਹੁਤ ਸੋਹਣਾ ਬਾਈ ਕਲਰ ਬਾਈ, ਖੜਨੀ ਖੁੜਨੀ ਪੈਰਾਂ ਪੂਰਾਂ ਦੀ ਸ਼ੁੱਧ ਆ, ਕੋਈ ਐ ਨਹੀਂ ਵੀ ਪੈਰਾਂ ਪੂਰਾਂ ਦੀ ਉਹ ਹੋਊਗੀ, ਜਿਵੇਂ ਮਰਜ਼ੀ ਖੜਾ ਲੈ ਯਾਰ, ਕੋਈ ਚੱਕਰ ਹੀ ਨਹੀਂ ਬੈਠ ਨੂੰ।
ਹੂੰ ਹੂੰ ਠੀਕ ਆ। ਠੰਡੀ ਬਹੁਤ ਹੈ ਯਾਰ ਹਨਾ।
ਮੈਂ ਕਹਣਾ ਬਾਈ ਬਰਫੀ ਹੈ, ਜਿਵੇਂ ਗੱਬਣਾ ਨਾ ਬੈਠ ਲਾਇਆ ਬੈਠਾ ਰਹੇ, ਠੀਕ ਆ ਨਾ ਗੱਲ।
ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਜਮਾਂ ਹੀ ਬਾਈ ਅਜੇ ਕੱਚ ਵਰਗਾ ਹੀ ਮਾਰਦੀ ਆ, ਜਿੱਦਣ ਬੈਠ ਕੁਛ ਤਿਆਰ ਹੋ ਕੇ ਕੁਛ ਬਣ ਕੇ ਬਾਈ ਬੈਠ ਸੂਗੀ, ਠੀਕ ਆ ਨਾ ਗੱਲ।
ਹੂੰ ਹੂੰ ਠੀਕ ਆ ਬਾਈ,
ਓਕੇ ਰਿਪੋਰਟ ਹੋਊਗੀ ਯਾਰ।
ਠੀਕ ਆ। ਤੇ ਮੁੱਲ ਕੀ ਆ ਇਹਦਾ?
ਮੁੱਲ ਡਾਕਟਰ ਯਾਰ ਜਮਾਂ ਹੀ ਜੈਸ ਨੋ ਵਾਲਾ ਮੁੱਲ ਹੀ ਆ ਬਸ।
ਹੂੰ
ਮੁੱਲ ਫੇਰ ਉਹੀ ਗੱਲ ਮੁੱਲ ਵਾਲੀ ਕਰਾਉਣੀ ਆ, ਬੰਦਾ ਸੱਠ ਪੈਂਹਠ ਜਿਹੜਾ ਮਰਜ਼ੀ ਕਰਾ ਲੇ, ਸਤਵੰਜਾ ਹਜ਼ਾਰ ਦੇ ਰੁਪਈਏ ਗਿਣਾਂਗੇ ਬਾਈ, ਕਹਿਣ ਨੂੰ ਜਿਹੜਾ ਕੋਈ ਮਰਜ਼ੀ ਕਰੇ, ਐਦੂ ਕੋਈ ਘੱਟ ਦੇ ਆਪਣੀ ਜ਼ਿੰਮੇਵਾਰੀ ਹੋਊਗੀ ਰੇਟ ਦੀ ਬਾਈ, ਕਿਉਂਕਿ ਚਾਰ ਪੰਜ ਹਜ਼ਾਰ ਦਾ ਹਰੇਕ ਡੰਗਰ ਮਾਰ ਬਾਈ ਫੱਟਾ ਹੁੰਦਾ।
ਹੂੰ ਠੀਕ ਆ। ਹੂੰ ਹੂੰ
ਬੈਠ ਬਾਈ ਉਦੋਂ ਤਿਆਰ ਹੋ ਗਈ ਬੈਠ ਨੇ ਬਾਹਰ ਤਰੇਹਠ ਹਜ਼ਾਰ ਦੀ ਲੈ ਹਜੇ ਤਾਂ ਬਾਈ ਢਿੱਲੋਂ।
ਸਹੀ ਗੱਲ ਆ। ਸਤਵੰਜਾ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਬਾਈ, ਢਿੱਲਾਂ ਬਹੁਤ ਪਈਆਂ।
ਲੈ ਝੋਲਾ ਬੋਲਾ ਝੋਲਾ ਬਾਈ ਡਾਕਟਰ।
ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।